ਦੇਖੋ ਬੰਦੇ ਜੀ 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 ਇਹ ਜੇਬ ਦੇ ਵਿੱਚ ਇੱਕ ਮੋਬਾਈਲ ਨੰਬਰ ਇਹਦਾ ਜਰੂਰ ਆਪਣੇ ਮਾਲਕ ਆਪਣੇ ਇਹਦੇ ਮਾਲਕਾਂ ਦੇ ਵਾਰਸਾਂ ਦਾ ਮੋਬਾਈਲ ਨੰਬਰ ਇੱਕ ਅਦਾ ਜਰੂਰ ਲਿਖ ਕੇ ਰੱਖਿਆ ਕੋਈ ਨਾਲ ਦੀ ਜੇਬ ਤੇ ਪਾਇਆ ਸੋ ਮੈਂ ਤੁਹਾਨੂੰ ਤੁਹਾਡੇ ਹਵਾਲੇ ਹੋ ਗਿਆ ਮਹਾਰਾਜ ਕਿਰਪਾ ਕੀਤੀ ਹੈ ਦੇਖੋ ਕੋਈ ਨਹੀਂ ਗਲਤੀ ਨਾ ਕਰਿਓ ਤੇ ਬਾਕੀ ਜਿਹੜੇ ਸਾਂਝ ਵਾਲੇ ਕੋਈ ਆਉਣ ਜਾਣ ਵਾਲੇ ਸਾਰਿਆਂ ਨੂੰ ਦੱਸੋ ਕਿ ਜਿਹਨੂੰ ਸ਼ਹਿਰ ਹੋਣੇ ਆ ਉਹ ਆਪਣੇ ਬੱਚੇ ਦਾ ਖਿਆਲ ਰੱਖੋ ਸਾਡੇ ਅਧਿਕਾਰਾਂ ਤੇ ਸਾਨੂੰ ਹੁਕਮ ਇਹ ਵੀ ਨੇ ਕਿ ਜਿੱਥੇ ਵੀ ਜਿੰਨੀ ਪਬਲਿਕ ਦੀ ਸੇਵਾ ਮਤ ਦਿੱਤੀ ਜਾਂਦੀ ਕਰੋ ਸਾਹੀ ਪੰਜਾਬ ਸਰਕਾਰ ਬਹੁਤ ਜ਼ਿਆਦਾ ਘਰਾਣੇ ਕਰਨ ਲਈ ਬੜਾ ਤੁਸੀਂ ਅਜੇ ਨਹੀਂ ਨਵਾਇਆ ਕਿ ਨਾਂ ਪਾਂਜੀ ਆਪਣਾ ਕਵਲਪ੍ਰੀਤ ਕਰੋ ਕਿੱਥੋਂ ਬਚੀ ਤਾਂ ਡਿਗਮ ਹੋਈ ਆ ਇੱਥੇ ਬਟਾਲੇ ਬੱਸ ਸਟੈਂਡ 'ਚ ਕੀ ਲੈਣਾ ਹੈ ਜੀ ਇੱਥੇ ਅਸੀਂ ਸ਼ਾਪਿੰਗ ਕਰਨ ਆਏ ਸੀ ਕਿਥੋਂ ਨਹੀਂ ਕਰਨਾ ਆਹ ਕੇ ਆਏ ਜਿੱਕਾ ਲੰਡੂ ਲੱਗ ਪੈਂਦਾ ਹੈ ਕਿੰਨ ਪਰ ਉਹ ਤੋਂ ਆਏ ਸੀ ਬਟਾਲੇ ਸ਼ਾਪਿੰਗ ਕਰਨ ਥੋੜੀ ਕਮੇਟੀ ਕਿਤਾ ਗਮ ਹੋਈ ਇਸ ਪਹਿਲਾ ਜ다ਸ ਮਾਣੀ ਨਾਲ ਜ다 ਹੋਣ ਕਰਕੇ ਮੈਨ ਲੱਗਾ ਪੇ ਮੇਰੇ ਮੰਮੀ ਜੀ ਹੁਣਾਂ ਇਹਨਾਂ ਨੂੰ ਅਗਲੀ ਬਾਰੀ ਚ ਬਿਠਾ ਲੈ ਤੇ ਮੈਂ ਪਿਛਲੀ ਬਾਰੀ ਚ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨ ਲੱਗਾ ਮੰਮੀ ਜੀ ਹੁਣਾਂ ਕੋਲ ਐ ਤੇ ਉਹਨਾਂ ਨੂੰ ਲੱਗਾ ਮੇਰੇ ਕੋਲ ਐ ਤੇ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪ ਡਾਗੀ ਕਾਨੂੰ ਕਿਥੇ ਪਤਾ ਲੱਗਾ ਜਾ ਕੇ ਬੱਚਿਆਂ ਨੇ ਕਲਾ ਨੋਟ ਥੋੜੀ ਜੀ ਹੁੜਾਏ ਬਾਅਦ ਮੈਂ ਉਹ ਉੜਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੀ ਤੇ ਤੁਹਾਡੇ ਲੱਗੇ ਹੋਣੀ ਐ ਤੇ ਮੈਂ ਮੇਰੇ ਲੱਗੇ ਛੋਟੀ ਐ ਵੱਡੀ ਨਹੀਂ ਐ ਤੇ ਫਿਰ ਉਹਨਾਂ ਆਂਦੀ ਮੇਰੇ ਕੋਲ ਨਹੀਂ ਫਿਰ ਮੈਂ ਤਾਂ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਦੰਦੇ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਜਦੋਂ ਬਦ ਫੋਨ ਕੀਤਾ ਉਹ ਬੱਸ ਵਾਲੇ ਵੀ ਨਹੀਂ ਹਨ ਕੁਝ ਆਨੇ ਤੇ ਐਦਾ ਫੋਨ ਕਰਕੇ ਪੁੱਛ ਦਿੰਨੇ ਤਾਂ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਵੀ ਐਦਾ ਉਹਨਾਂ ਕੋਲ ਹੈ ਤੇ ਉਹ ਥਣ ਚੱਕੀ ਲੈ ਗਈ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿੰਨੇ ਉਮਰ ਬੱਚੇ ਦੇ ਚਾਰ ਚਾਰ ਤੇਰੀ ਕਲਾਸ ਚ ਪੜਦੇ ਨੇ ਨਰਸਰੀ ਚ ਪੁੱਛੂ ਕਿ ਮੈਂ ਸਹੀ ਤਰ੍ਹਾਂ ਜੀ ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲਣਾ ਟਾਕ ਆਜ ਭਾਈ ਤੁਹਾਡਾ ਬਰਕਾਸ਼ ਸਿੰਘ ਬੱਚੇ ਦੇ ਕੀ ਲੱਗਦੇ ਬੱਚੇ ਦੇ ਨਾਨੇ ਜੀ ਲੱਗਦੇ ਤੁਹਾਨੂੰ ਬੱਚੇ ਕੋ ਮੈਂ ਤਾਂ ਬੱਚੇ ਸਾਡੇ ਨਾਲ ਉਸ ਜੀ ਨਾਲ ਇਹ ਨਾਲ ਸਾਡੇ ਦੋ ਜੱਫਰ ਆ ਗਏ ਕੱਪੜੇ ਕੀ ਦਿਨ ਵਾਸਤੇ ਤਰ੍ਹਾਂ ਲਉਤੋ ਹੈ 40 ਇਹ ਕੱਪੜੇ ਚੀਜ਼ਾਂ ਦੇ 42 ਦਵਾ ਸਟੈਂਡ ਤੇ ਹੋ ਜਦੋਂ ਬਸ ਤੇ ਬਹਿਣ ਲਗੇ ਤੇ ਬਸ ਚ ਰਾਸ਼ੀ ਜਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਕਿੰਨੀ ਵੀ ਮੁੰਮੀ ਕੋਲੋਂ ਬੇਟੀ ਕੇ ਚਾਹੇ ਮੇਥੋਂ ਬੈਠੀਆਂ ਤੇ ਬਸ ਵਿੱਚ ਬੈਠ ਗਈ ਬੇਟੀ ਤੇ ਸੈਟ ਨਿਕਲੇਗੀ ਇਦੋਂ ਕਲਾ ਨੌਕੜਾ ਪਿੱਛੇ ਦੇ ਉਹ ਬੜਾ ਬਸ ਜਲਾਸ਼ ਘਟਿਆ। ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਦੇ ਬੀਡੀ ਨਾਲ ਬੇਟੀ ਕੋਲ ਨਹੀਂ ਤੇ ਨਾਂ ਮੇਰੇ ਬੇਟੀ ਕੋਲ ਨਹੀਂ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੰਨਾ ਸਮਾਂ ਲੱਗਦਾ ਇੱਥੇ ਬਟਾੜੇ ਕਾਲੇ ਸੰਪਰਕ ਕੀਤਾ ਉਸ ਟਾਈਮ ਤੇ ਬਟਾੜੇ ਬਸ ਸਟੈਂਡ ਤੇ ਵੀ ਨਾਮ ਵੀ ਜਾਣਦਾ ਨਾ ਤੇ ਫਿਰ ਉਹਨਾਂ ਨੇ ਫਾਈਲ ਇੱਥੇ ਅਸਰ ਕੀ ਦਫ਼ਤਰਾਂ ਕੀ ਸੰਪਰਕ ਕਰਕੇ ਤੇ ਨਾਲ ਮਲਾਜਮਾਂ ਦੇ ਮੁੱਦੇ ਨਾਲ ਬੇੜੀ ਸਾਡੀ ਆ ਗੋਰੀ ਤੇ ਬਾਅਦ ਵਿੱਚ ਮੇਰੇ ਸਾਡੇ ਨਾਲ ਸੌਫਰ ਕਰਕੇ ਤੇ ਮਹਾਰਾਜ ਵਾਲਾ ਸੰਨ ਸਰਟੀਫਿਕੇਟ ਦੇ ਰਿਹਾ ਸਟੈਂਡਿੰਗ ਸੰਨ ਮਹਾਰਾਜ ਮੈਨੂੰ ਅੱਜ ਮਹਾਰਾਜ ਤਨਵਰ ਕਰਨਾ ਚਾਹੁੰਦੇ ਤੇ ਇਹ ਦੇ ਲੋਨ ਤਨਵਰ ਕਰਾ ਤੇ ਅੱਜ ਮਿਤੀ 7 4 23 ਨੂੰ ਵਕਤ ਕਰੀਬ 3 ਵਜੇ ਦਾ ਸੀਗਾ ਬਾਸ ਸਟੈਂਡ ਤੇ ਕੁਲਵਾਰਸ ਬੱਚੀ ਛੋਟੀ ਸੁਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ ਵਾਸੀ ਪਿੰਡ ਸੰਘੋਵਾਲ ਪੁਲਿਸ ਜ਼ਿਲ੍ਹਾ ਮਜੀਠਾ ਥਾਣੇ ਉਹ ਆਪਣੇ ਅਦਨਾਲੇ ਦੀ ਰਹਿਣ ਵਾਲੀ ਬੱਚੀ ਸੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹਕੀਮਪੁਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨੌਰ ਵਾਲੀ ਬੱਸ ਤੇ ਬਹਿ ਗਈਆਂ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਆਂ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ ਸਰ ਬੱਚਾ ਬੇਟੀ ਕਿੰਨੇ ਵਿੱਚ ਬੋਮੋਈ ਸੀ ਕਿੰਨੀ ਕੰਪਲੈਸ਼ਨ ਸੀ ਵੇਖੋ ਜੀ ਮੁਸ਼ਕਲਾਂ ਤੇ ਹੁੰਦੀਆਂ ਰਹੀਂ ਪਾਹੀਂ ਮੁਸ਼ਕਲ ਨਹੀਂ ਸਾਨੂੰ ਤੇ ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਛਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਹਿਲ ਦਿਓ ਵੇਖੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸਾਂਭਾਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸ ਤੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਤੌਰ ਤੇ ਧਿਆਨ ਰੱਖਿਆ ਕਰੋ